ਸਤਿ ਸ੍ਰੀ ਅਕਾਲ ਜੀ, ਮੈਂ Sarbjeet ਕੌਰ ਢਿੱਲੋਂ। ਉਮੀਦ ਕਰਦੇ ਹਾਂ ਤੁਸੀਂ ਸਾਰੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਅਸੀਂ ਵੀ ਠੀਕ ਠਾਕ ਹਾਂ ਜੀ। ਤੇ ਆਪਣਾ ਸਵੇਰ ਦਾ ਕੰਮ ਧੰਦਾ ਸਾਰਾ ਨਿਬੜ ਗਿਆ ਤੇ ਹੁਣ ਆਪਾਂ ਇੱਕ ਤੁਹਾਨੂੰ ਟ੍ਰਿਕ ਦੱਸਦੇ ਹਾਂ। ਇਹ ਟ੍ਰਿਕ ਆ, ਜੇ ਕਿਸੇ ਦਾ ਗਰਮ ਲੱਗ ਜੇ ਕੋਈ ਚੀਜ਼ ਜਾਂ ਕੋਈ ਵੀ ਮੱਚ ਜਾਵੇ ਥਾਂ, ਤਾਂ ਉਸ ਥਾਂ ਤੇ ਲਾਉਣ ਵਾਸਤੇ ਆਪਾਂ ਦਵਾਈ ਤਿਆਰ ਕਰ ਰਹੇ ਹਾਂ ਤੇ ਤੁਹਾਡੇ ਨਾਲ ਕਰ ਰਹੇ ਹਾਂ ਵੀਡੀਓ ਸ਼ੇਅਰ। ਤੁਸੀਂ ਵੀ ਐਂਡ ਤੱਕ ਬਣੇ ਰਹੋ ਵੀਡੀਓ ਦੇ ਨਾਲ। ਤੇ ਆ ਨਾ ਕੱਲ ਮੇਰੀ ਬਾਂਹ ਤੇ ਆ ਤੱਤਾ ਲੱਗ ਗਿਆ, ਇਸ ਤਰ੍ਹਾਂ ਦੇਖ ਰਹੇ ਹੋ ਤੁਹਾਨੂੰ। ਤੇ ਹੁਣ ਇਹ ਬਹੁਤ ਮੱਚਦਾ ਗਾ, ਮੈਂ ਇਹਦੀ ਬਣਾਉਣੀ ਆ ਦਵਾਈ। ਆਹ ਦਾਗ ਤੁਹਾਨੂੰ ਦਿਸ ਰਿਹਾ ਹੋਊਗਾ। ਤੇ ਇਹ ਦਵਾਈ ਜਿਹੜੀ ਆਪਾਂ ਬਣਾਉਣੀ ਆ, ਨਾ ਇਹਦੇ ਨਾਲ ਦਾਗ ਪਵੇ ਤੇ ਨਾ ਇਹਦੇ ਨਾਲ ਬਿਲਕੁਲ ਕਿੱਡਾ ਵੀ ਮਰਜ਼ੀ ਜ਼ਖਮ ਹੋਵੇ ਮੱਚੇ ਹੋਏ ਦਾ, ਠੀਕ ਹੋ ਜੂ। ਕੱਲ ਮੇਰੇ ਕੜਾਹੀ ਤੱਤੀ ਲੱਗੀ। ਤੇ ਆਪਾਂ ਹੁਣ ਕਰ ਰਹੇ ਹਾਂ ਦਵਾਈ ਤਿਆਰ। ਤੁਸੀਂ ਬਣੇ ਰਹੋ ਵੀਡੀਓ 'ਚ ਐਂਡ ਤੱਕ ਸਾਡੇ ਨਾਲ ਤੇ ਤੁਹਾਡੇ ਨਾਲ ਕਰਾਂਗੇ ਵੀਡੀਓ ਸ਼ੇਅਰ ਵੀ ਕੀ ਕੀ ਸਮਾਨ ਨਾਲ ਆਪਾਂ ਦਵਾਈ ਬਣਾਉਣੇ ਆ। ਲਓ ਜੀ, ਕੈਮਰਾ ਕਰ ਲਈਏ ਸਾਹਮਣੇ ਤੇ ਆਪਾਂ ਲੈ ਲਈ ਜੀ ਚਾਹ ਪੱਤੀ। ਚਾਹ ਪੱਤੀ ਨਾਲ ਕਰਾਂਗੇ ਤਿਆਰ ਦਵਾਈ, ਫਿਰ ਦੱਸਾਂਗੇ ਤੁਹਾਨੂੰ ਕਾਹਦੇ ਚ ਮਿਲਾ ਕੇ ਲਾਉਣੀ ਹੈ। ਹੁਣ ਆਪਾਂ ਗੈਸ ਔਨ ਕਰ ਲਿਆ। ਤੇ ਦੋ ਚਮਚੇ ਲੈ ਲਏ ਚਾਹ ਦੇ। ਹੁਣ ਇਹਨੂੰ ਚੰਗੀ ਤਰ੍ਹਾਂ ਹਿਲਾ ਲਾਂਗੇ। ਸਾਢੇ ਦਸ ਵਜੇ ਕੰਮ ਨਿਬੜਿਆ ਮੇਰਾ, ਸਾਢੇ ਦਸ ਵੱਜ ਚੁੱਕੇ ਨੇ। ਝਾੜੂ ਪੋਚਾ ਤੇ ਰੋਟੀ ਟੁੱਕ ਦਾ ਕੰਮ ਨਿਬੜ ਗਿਆ। ਓਟਸ ਖਾ ਕੇ ਮੈਂ ਦਵਾਈ ਲੈ ਲਈ ਤੇ ਰੋਟੀ ਅਸੀਂ ਹਜੇ ਖਾਣੀ ਹੈ। ਪ੍ਰਧਾਨ ਸਾਹਿਬ ਆਉਣਗੇ ਤਾਂ ਫਿਰ ਅਸੀਂ ਇਕੱਠੇ ਰੋਟੀ ਖਾ ਲਾਂਗੇ। ਤੇ ਮੈਂ ਆਖਿਆ ਹੁਣ ਮੈਂ ਦਿਨੇ ਵਿਹਲੀ ਹਾਂ ਤੇ ਦਵਾਈ ਬਣਾ ਕੇ ਲਾ ਲਾਂ। ਇਹਨੂੰ ਚਾਹ ਪੱਤੀ ਨੂੰ ਚੰਗੀ ਤਰ੍ਹਾਂ ਫੋਕ ਲੈਣਾ।
ਕਿਉਂਕਿ ਬੱਚਿਆਂ ਦੇ ਕਈ ਵਾਰ ਤੱਤਾ ਲੱਗ ਜਾਂਦਾ, ਆਪਦੇ ਵੀ ਲੱਗ ਜਾਂਦਾ ਅਣਜਾਣ 'ਚ। ਕੱਲ੍ਹ ਨਾ ਕੜਾਹੀ 'ਚ ਥੋੜ੍ਹਾ ਜਿਹਾ ਪਾਣੀ ਸੀ, ਮੈਂ ਉਹਨੂੰ ਟੇਢਾ ਕਰਕੇ ਉਹ ਕਰਨ ਲੱਗ ਗਈ ਤੇ ਮੇਰੇ ਸੇਕ ਲੱਗ ਗਿਆ ਹੱਥ ਤੇ, ਹੁਣ ਰਾਤ ਦਾ ਹੀ ਮੱਚੀ ਜਾਂਦਾ। ਲਓ ਜੀ, ਫਿਰ ਆਪਾਂ ਵੇਲਣੇ ਦੀ ਮਦਦ ਨਾਲ ਇਹਨੂੰ ਐਂ ਕਰ ਲਾਂਗੇ, ਬਰੀਕ ਬਰੀਕ ਪੀਸ ਲਾਂਗੇ। ਲਓ ਜੀ, ਇਸ ਤਰ੍ਹਾਂ ਆਪਾਂ ਇਹਨੂੰ ਪੀਸ ਲਏ। ਹੁਣ ਇਹਨੂੰ ਆਪਾਂ ਇੱਕ ਬਾਟੀ 'ਚ ਪਾ ਦਾਂਗੇ। ਤੁਸੀਂ ਇਹਨੂੰ ਅੱਡ ਵੀ ਕਰ ਸਕਦੇ ਹੋ, ਕਾਪੜ ਸਾਣ ਵੀ ਕਰ ਸਕਦੇ ਹੋ ਜੇ ਤੁਹਾਡੇ ਜ਼ਖਮ ਆ, ਤੇ ਨਹੀਂ ਤੁਸੀਂ, ਮੈਂ ਤਾਂ ਇਹੀ ਰੱਖ ਲਿਆ ਕਿਉਂਕਿ ਮੇਰੇ ਜ਼ਖਮ ਨੇ ਉਹ ਲਾਲ ਹੋਇਆ ਹੋਇਆ, ਤੱਤਾ ਹੋਇਆ ਹੋਇਆ ਲੱਗਿਆ ਹੋਇਆ। ਤੇ ਜੇ ਤੁਹਾਡੇ ਜ਼ਖਮ ਹੋਵੇ ਤਾਂ ਤੁਸੀਂ ਇਹਨੂੰ ਕਾਪੜ ਸਾਣ ਕਰਕੇ ਵੀ ਲਾ ਸਕਦੇ ਹੋ, ਚੁੰਨੀ ਵਿੱਚ ਕੱਢ ਕੇ ਜਾਂ ਚਾਹ ਪਾਣੀ ਰਾਹੀਂ। ਮੈਂ ਇਹਨੂੰ ਇਸ ਤਰ੍ਹਾਂ ਹੀ ਲਾਉਂਗੀ।
ਤੇ ਮੈਂ ਬਣਾ ਕੇ ਲਾਉਣਾ ਸੀ, ਮੈਂ ਕਿਹਾ ਚਲੋ ਤੁਹਾਡੇ ਨਾਲ ਵੀਡੀਓ ਸ਼ੇਅਰ ਸ਼ੇਅਰ ਕਰ ਲਾਂ, ਕਿਉਂਕਿ ਆਪਣੇ ਅਕਸਰ ਹੀ ਤੱਤਾ ਲੱਗ ਜਾਂਦਾ। ਵਿੱਚ ਇਹਦੇ ਮਿਲਾਉਣਾ ਜੀ ਸਰ੍ਹੋਂ ਦਾ ਤੇਲ। ਮੇਰਾ ਹੱਥ ਖੱਬੇ ਨਾਲ ਮੈਂ ਵੱਧ ਕੰਮ ਕਰਦੀ ਹਾਂ, ਤੇ ਆਪਾਂ ਹੁਣ ਦੂਜੇ ਹੱਥ ਨਾਲ ਲਾਵਾਂਗੇ। ਤੇ ਹੁਣ ਇਹ ਮੱਚੀ ਜਾਂਦਾ ਕੱਲ੍ਹ ਦਾ ਮੇਰੇ। ਅਜਮਾਇਆ ਹੋਇਆ ਨੁਸਖਾ ਜੀ ਆਪਣਾ। ਤੇ ਜਿਹੜੀ ਆਪਾਂ ਬਾਜ਼ਾਰ ਚੋਂ ਟੂਪ ਲਿਆ ਕੇ ਲਾਉਣੇ, ਉਹਦੇ ਨਾਲ ਪਾਣੀ ਜਿਹਾ ਰਸਣ ਲੱਗ ਜਾਂਦਾ। ਇਹ ਨਾ ਖੁਸ਼ਕ ਹੁੰਦੀ ਹੈ ਚਾਹ ਪੱਤੀ, ਇਹ ਬਸ ਐਂ ਠੀਕ ਕਰ ਦੂ, ਵਿੱਚ ਹੀ ਮਚਾ ਦੂਗੀ। ਜਦੋਂ ਤੁਹਾਡੇ ਵੀ ਤੱਤਾ ਲੱਗ ਜਾਣਾ, ਸਰ੍ਹੋਂ ਦਾ ਤੇਲ ਲਾ ਲਓ, ਚਾਹੇ ਲੂਣ ਪਾ ਕੇ ਵਿੱਚ ਲਾ ਲਓ, ਬਹੁਤ ਰਾਹਤ ਪੈ ਜਾਂਦੀ ਹੈ ਮੱਚੇ ਹੋਏ ਤੋਂ। ਲਓ ਜੀ, ਨਾਲ ਦੀ ਨਾਲ ਹੀ ਠੰਡ ਪਾ ਦੂ ਤੁਹਾਡੇ ਚਾਹ ਪੱਤੀ ਹੈ ਜਿਹੜੀ। ਲਓ ਜੀ, ਇਸ ਤਰ੍ਹਾਂ ਮੈਂ ਲੇਪ ਕਰ ਲਿਆ ਇਹਦਾ, ਤੇ ਥੋੜ੍ਹੇ ਥੋੜ੍ਹੇ ਚਿਰ ਮਗਰੋਂ ਜਦੋਂ ਲਹਿ ਜਿਆ ਕਰੂੰ, ਮੈਂ ਫੇਰ ਦੁਬਾਰਾ ਲਾ ਲਿਆ ਕਰੂੰਗੀ। ਆਪਾਂ ਤਿਆਰ ਕਰਕੇ ਮਟੀਰੀਅਲ ਰੱਖ ਲਿਆ। ਲਓ ਜੀ, ਬਾਕੀ ਆਪਣੇ ਕੰਮ ਧੰਦੇ ਸਾਰੇ ਹੋ ਗਏ, ਨਿਬੜ ਗਏ। ਤੁਸੀਂ ਦੇਖ ਸਕਦੇ ਹੋ ਭਾਂਡੇ ਮਾਂਜੇ ਪਏ ਨੇ ਆਪਣੇ। ਇੱਧਰ ਸਾਰਾ ਕੰਮ ਹੋਇਆ ਪਿਆ ਰਸੋਈ ਦਾ, ਪੋਚੇ ਲੱਗੇ ਪਏ ਨੇ, ਆਹ ਦੁੱਧ ਰਿੜਕਿਆ ਪਿਆ, ਤੇ ਇੱਧਰ ਸਾਫ ਸਫਾਈਆਂ ਸਾਰੇ ਕਮਰੇ ਦੀਆਂ ਹੋਈਆਂ ਪਈਆਂ ਨੇ ਤਕਰੀਬਨ। ਤੇ ਲਓ ਜੀ, ਤੁਹਾਨੂੰ ਬਾਹਰ ਵੀ ਦਿਖਾ ਦਿੰਨੇ। ਤੇ ਕਈ ਦਿਨ ਹੋ ਗਏ ਮੈਂ ਬਲੌਗ ਨਹੀਂ ਪਾਇਆ, ਮੈਂ ਕਿਹਾ ਤੁਹਾਡੇ ਨਾਲ ਬਲੌਗ ਸ਼ੇਅਰ ਕਰ ਲਈ ਨੇ, ਵੀਡੀਓ ਸ਼ੇਅਰ ਕਰ ਲਈ। ਆਪਣੀ ਕੈਤੀ ਬੈਠੀ ਹੈ। ਤੇ ਇੱਧਰ ਆਪਣੇ ਡੰਗਰ ਵੀ ਬੈਠੇ ਆ। ਗਰਮੀ ਬਹੁਤ ਜ਼ਿਆਦਾ ਆ ਤੇ ਮੁੜਕਾ ਚ ਆਉਣ ਲੱਗ ਗਿਆ ਇੰਨੇ ਨਾਲ ਹੀ। ਸਾਰੇ ਭੈਣ ਭਾਈ ਗਰਮੀਆਂ ਤੋਂ ਬਚ ਕੇ ਰਹੋ ਤੇ ਆਪਦਾ ਨਿੰਬੂ ਪਾਣੀ ਕਰਕੇ ਪੀਵੋ, ਸਕੈਸ ਵਗੈਰਾ, ਤੇ ਪਾਣੀ ਵੱਧ ਤੋਂ ਵੱਧ ਪੀਵੋ, ਗਰਮੀ ਬਹੁਤ ਜ਼ਿਆਦਾ ਹੈਗੀ। ਤੇ ਲਓ ਜੀ, ਆਪਾਂ ਤੁਹਾਡੇ ਨਾਲ ਕੀਤੀ ਵੀਡੀਓ ਸ਼ੇਅਰ।
ਕਿਉਂਕਿ ਆਪਣੇ ਤੱਤਾ ਅਕਸਰ ਹਰੇਕ ਦੀ ਲੱਗ ਜਾਂਦਾ ਹੱਥ ਤੇ। ਤੇ ਇਹ ਘਰੇ ਆਪਣਾ ਇੱਕ ਦੋ ਰੁਪਈਏ 'ਚ ਕੰਮ ਸਰ ਜਾਂਦਾ, ਡਾਕਟਰ ਦੇ ਇਲਾਜ ਆਪਣਾ ਲੰਬਾ ਚੱਲ ਪੈਂਦਾ। ਤਾਂ ਕਰਕੇ ਤੁਹਾਡੇ ਨਾਲ ਵੀਡੀਓ ਸ਼ੇਅਰ ਕੀਤੀ ਹੈ ਤੇ ਕਿਸੇ ਮੇਰੇ ਭੈਣ ਭਰਾ ਦਾ ਫਾਇਦਾ ਹੋ ਸਕੇ। ਦੇਖੋ ਜੀ, ਗਰਮੀ ਮੈਨੂੰ ਦਵਾਈ ਨਾਲ ਆਉਂਦੀ ਹੈ ਇਸ ਤਰ੍ਹਾਂ ਬਹੁਤ ਜ਼ਿਆਦਾ। ਤੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ ਜੀ, ਵੀਡੀਓ ਨੂੰ ਫੁੱਲ ਵਾਚ ਕਰਨਾ। ਮਿਲਾਂਗੇ ਇੱਕ ਨਵੀਂ ਵੀਡੀਓ ਦੇ ਨਾਲ। Thank you, bye, take care, bye bye.